ਐਂਟੀ ਡਰੋਨ ਸਿਸਟਮ ਖਰੀਦ ਰਹੇ ਆ ਉਹਦਾ ਪਿਛਲੇ ਦਿਨੀ ਲਾਂਚਿੰਗ ਵੀ ਹੋਈ ਸੀ ਪਾਇਲਟ ਕਰਕੇ ਦੇਖਿਆ ਸੀਗਾ ਤੁਸੀਂ ਗਏ ਹੋਵੋਗੇ ਤੇ ਸੋ ਪੂਰਾ ਪਠਾਨਕੋਟ ਤੋਂ ਲੈ ਕੇ ਅਭੋਰ ਤੱਕ ਸਾਡਾ ਜਿਹੜਾ ਪੂਰਾ ਬਾਰਡਰ ਹੈ 532 ਕਿਲੋਮੀਟਰ ਉਹ ਐਂਟੀ ਡਰੋਨ ਸਿਸਟਮ ਨਾਲ ਲੈਸ ਹੋਊਗਾ ਤੇਲੀ ਗਲਤੀ ਸੀ ਉਧਰੋਂ ਉੱਡਣੀ ਨਹੀਂ ਦੇਵਾਂਗੇ ਉਹ ਐਂਟੀ ਡਰੋਨ ਸਿਸਟਮ 'ਚ ਇਹ ਵੀ ਹੈਗਾ ਕਿ ਉੱਥੋਂ ਉੱਡਣੀ ਨਾ ਜੇ ਉਹ ਉੱਡ ਕੇ ਸਾਡੀ ਸਟ੍ਰੈਟਜੀ 'ਚ ਆ ਗਿਆ ਤਾਂ ਉਹਨੂੰ ਉੱਥੇ ਨੂੰ ਬੀਐਸਆਰਪੀ ਨਾਲ ਇਹਦੇ ਵਿੱਚ ਹੈ ਵੀ बीएसएफ ਕੋਲ ਕੁਝ ਪਹਿਲਾਂ ਵੀ ਨਹੀਂ ਉਹਨਾਂ ਚ ਅਸੀਂ ਐਡ ਕਰਕੇ ਸਾਰਾ ਬਾਰਡਰ ਜਿਹੜਾ ਉਹ ਲੈਸ ਕਰਦੇ ਹਾਂ ਦੂਸਰਾ ਫੈਸਲਾ ਹੈਗਾ ਜੀ ਕੁਝ ਹਾਊਸਿੰਗ ਡਿਪਾਰਟਮੈਂਟ ਦੀ ਜਿਹੜੀ ਜ਼ਮੀਨ ਹੈ ਪਲਾਟ ਉਹ ਕਈ ਵਾਰੀ ਉਹਨਾਂ ਤੋਂ ਨਹੀਂ ਬਣਦੇ ਜਾਂ ਰਹਿ ਗਏ ਜਾਂ ਪ੍ਰੋਪਰ ਕੰਸਟਰਕਸ਼ਨ ਨਹੀਂ ਹੁੰਦੀ ਤਾਂ ਕਈ ਵਾਰੀ ਇੰਡਸਟਰੀ ਵਾਲੇ ਕਹਿੰਦੇ ਸਾਨੂੰ ਦੇ ਦਿਓ ਜੀ ਅਸੀਂ ਇੱਥੇ ਕਰਾਂਗੇ ਉਹ ਹਾਊਸਿੰਗ ਡਿਪਾਰਟਮੈਂਟ ਦੀ ਲੈਂਡ ਨੂੰ ਇੰਡਸਟਰੀ ਡਿਪਾਰਟਮੈਂਟ ਗਵਰਨਮੈਂਟ ਦੀ ਗਵਰਨਮੈਂਟ ਨੂੰ ਹੀ ਦੇਣੀ ਹੈ ਇੰਡਸਟਰੀ ਨੂੰ ਜੇ ਚਾਹੀਦੀ ਹੈ ਕੁਝ ਲੈਂਡ ਤਾਂ ਇੰਡਸਟਰੀ ਵਾਸਤੇ ਸੀ ਰੈਫਰ ਕਰ ਇੱਕ ਰੰਗਲਾ ਪੰਜਾਬ ਫੰਡ ਦੀ ਕ੍ਰिएशन ਕਰਨੀ ਹੈ ਜੇ ਕੋਈ ਬਾਹਰ ਰਹਿਦਾ ਬੰਦਾ ਵੀ ਕੋਈ ਕੰਟਰੀਬਿਊਸ਼ਨ ਕਰਨੀ ਚਾਹੁੰਦਾ ਪੰਜਾਬ 'ਚ ਕਿ ਮੈਂ ਜੀ ਮੇਰੇ ਪਿੰਡ ਸਕੂਲ ਬਣਾ ਦੋ ਜਾਂ ਮੇਰੇ ਪਿੰਡ ਸਕੂਲ ਤੇੰਨੇ ਪੈਸੇ ਲਾ ਦੋ ਜੀ ਸਪੈਸੀਫਿਕਲੀ ਲਿਖੂਗਾ ਤਾਂ ਉਹਦੇ ਪਿੰਡ ਲਾ ਦਿੱਤੇ ਜਾਣਗੇ ਜਾਂ ਸਟੇਡੀਅਮ ਵਾਸਤੇ ਦੇਣਾ ਚਾਹੁੰਦਾ ਹਾਂ ਚ ਸਾਰੇ ਹੀ ਹੈਲਥ এডਿਕੇਸ਼ਨ ਸਪੋਰਟਸ ਸਾਰਾ ਕੁਝ ਇਹਦੇ ਚ ਐਡ ਕਰਤਾ ਜੇ ਉਹ ਸਪੈਸੀਫਿਕਲੀ ਲਿਖੂਗਾ ਬੰਦਾ ਜਿਹੜਾ ਕੋਈ ਇਸ ਦੇ ਇਸ ਫੰਡ ਦੇ ਵਿੱਚ ਵੋਲੰਟਰੀ ਡੋਨੇਟ ਕਰੂਗਾ ਤਾਂ ਉੱਥੇ ਸਪੈਸੀਫਿਕਲੀ ਲਾ ਦਿੱਤੇ ਜਾਣਗੇ ਜੋ ਜਨਰਲੀ ਕਰੂਗਾ ਤਾਂ ਉਹਨੂੰ ਹੀ ਦੱਸ ਦਿੱਤਾ ਜਾਊਗਾ ਕਿ ਤੇਰੇ ਪੈਸੇ ਜਿਹੜੇ ਆ ਆ ਸਕੂਲ ਤੇ ਲੱਗੇ ਆ ਹਸਪਤਾਲ ਤੇ ਲੱਗੇ ਐਸਾ ਹਸਪਤਾਲ ਤੇ ਮਸ਼ੀਨ ਆ ਗਈ ਜਾਂ ਇੱਕ ਖੇਡ ਸਟੇਡੀਅਮ ਬਣ ਗਿਆ ਜਾਂ ਇਹ ਜਿਹੜਾ ਇਕੁਪਮੈਂਟ ਖਰੀਦਿਆ ਹੈ ਜਿਹੜਾ ਸਪੋਰਟਸ ਦਾ ਜਕਦਾ ਰੰਗਲਾ ਪੰਜਾਬ ਫੰਡ ਇਹ ਕ੍ਰੀਏਟ ਕੀਤਾ ਉਹਦਾ ਹੋਂ ਵਾਲੇ ਦਿਨ ਅਸੀਂ ਤੁਹਾਨੂੰ ਸਾਰਾ ਅਕਾਊਂਟ ਨੰਬਰ ਜਾ ਉਹ ਇਹਦੀ ਸੈਂਟਰ ਵੱਲੋਂ ਅਸੀਂ ਐਗਜ਼ੈਂਪਸ਼ਨ ਵੀ ਲੈ ਰਹੇ ਹਾਂ ਨੋਟਿਸ ਆ ਗਿਆ ਮੈਨੂੰ ਕਿ ਉਹਨੂੰ ਇਨਕਮ ਟੈਕਸ ਤੋਂ ਜਾਂ ਬਾਕੀ ਉਹ ਐਗਜ਼ੈਂਪਸ਼ਨ ਹੈ ਬਾਕੀ ਮੱਕੀ ਬਾਰੇ ਬਸ ਫੈਸਲਾ ਕੀਤਾ ਗਿਆ ਬਰਸਾ ਜਿਹੜੀ ਹੋਂ ਵਾਲੀ ਮੱਕੀ ਹੈ ਇੱਕ ਦੋ ਦੋ ਕਿਸਮ ਦੀ ਮੱਕੀ ਇੱਕ ਮੱਕੀ ਪੌਪ ਪਾਣੀ ਲੈਂਦੀ ਹੈ ਇੱਕ ਮੱਕੀ ਜਿਹੜੀ ਉਹ ਸਿਰਫ 2 ਮਹੀਨੇ ਆ 3 ਮਹੀਨੇ ਦੀ ਫਸਲ ਹੈ ਮੱਕੀ ਦਾ ਜਿਹੜਾ ਗੁਰਦਾਸਪੁਰ ਪਠਾਨਕੋਟ ਪਟਿਆੰਡਾ ਜਲੰਧਰ ਤੇ ਕਪੂਰਥਲਾ ਜੀ ਜ਼ਿਆਦਾ ਹੁੰਦਾ ਐਜ਼ ਅ ਡਾਈਵਰਸਿਫਿਕੇਸ਼ਨ ਝੋਨੇ ਦਾ ਬਦਲ ਤਾਂ ਸਰਕਾਰ ਉਹਨੂੰ ਖਰੀਦੂਗੀ ਨਫਾਰਨਾ ਵੀ ਕਰ ਲੋਗੀ ਮਾਰਕਫੈਟ ਵੀ ਖਰੀਦੂਗੀ ਐਮਐਸਪੀ ਤੇ ਖਰੀਦੂਗੀ ਜਿੰਨੀ ਵੀ ਦੀ ਅਸਲ ਅਰੜ ਪ੍ਰਾਈਵੇਟ ਇਹਦੇ ਵਿੱਚ ਜੇ ਇਥੈਨੋਲ ਵਾਲੇ ਆ ਸਕਦੇ ਨੇ ਐਮਐਸਪੀ ਤੋਂ ਘੱਟ ਨਹੀਂ ਲੈ ਸਕਦੇ ਹੋ ਖਰੀਦ ਨਹੀਂ ਸਕਦੇ ਐਮਐਸਪੀ ਤੋਂ ਪਰਿਕ੍ਰਿਤ ਸਾਤੇ ਨਹੀਂ ਕੋਈ ਪ੍ਰੋਬਲਮ ਤਾਂ ਇਹਦੇ ਵਿੱਚ ਵੀ ਸੈਂਟਰ ਸਰਕਾਰ ਤੋਂ ਸਹਿਯੋਗ ਡਾਈਵਰਸੀਫਿਕੇਸ਼ਨ ਵਾਸਤੇ ਮੰਗਿਆ ਗਿਆ ਹੋਇਆ ਅਸੀਂ 17000 ਪਰ ਏਕੜ ਕਿਹਾ ਲਗਭਗ ਹਨੂਮੀ ਦਾ ਕਿ ਉਹ ਇਸ ਕੀਮਤ ਤੇ ਸਾਨੂੰ ਸਹਿਮਤ ਹੋ ਜਾਣਗੇ ਤੇ ਝੋਨੇ ਦੀ ਥਾਂ ਤੇ ਜੇ ਮੱਕੀ ਕੋਈ ਵੀ بیچਦਾ 17000 ਪਰ ਏਕੜ ਤਾਂ ਪਹਿਲਾਂ ਹੀ ਉਹਨੂੰ ਅਸੀਂ ਕੰਪਨਸੇਟ ਕਰਾਂਗੇ ਤੇ ਖਰੀਦਾਂਗੇ ਸਾਰੇ ਜਿਵੇਂ ਝੋਨਾ ਤੇ ਕਣਕ ਖਰੀਦੀ ਜਾਂਦੀ ਹੈ ਉਦਾਂ ਖਰੀਦਾਂਗੇ ਸੋ ਕੋਈ ਇਸ ਤਰ੍ਹਾਂ ਦਾ ਕੋਈ ਕਿਸੇ ਕਿਸਾਨ ਦੇ ਜਾਂ ਕੋਈ ਮੱਕੀ ਵੀ ਜਨਵੜ ਦੇ ਦਿਮਾਗ ਚ ਇਹ ਨਾ ਰਹੇ ਕਿ ਪਤਾ ਨਹੀਂ ਕੀ ਬਣੂਗਾ ਮਾਰਕਫੈਟ ਤੇ ਨਫਾ ਢ ਨਾਲ ਕੱਲੋ ਐਕਸਲੈਂਟ ਐਕਸਲੈਂਟ ਸੈਂਟਰ IIT ਰੋਪੜ ਚ ਮਾਈਨਿੰਗ ਦਾ ਇੱਕ ਉਹਨਾਂ ਕੋਲ ਸਾਰਾ ਇਕੁਪਮੈਂਟ ਹੈਗਾ ਉਹਨੂੰ AI ਨਾਲ ਜੋੜ ਕੇ ਕਿੱਥੇ ਇਲੀਗਲ ਮਾਈਨਿੰਗ ਹੋ ਰਹੀ ਹੈ ਕਿੱਥੇ ਲੀਗਲ ਮਾਈਨਿੰਗ ਹੋ ਰਹੀ ਹੈ ਕਿੰਨੇ ਤੇ ਪਰ ਚੱਲ ਰਹੇ ਨੇ ਕਿੰਨੇ ਲੀਗਲ ਨੇ ਕਿੰਨੇ ਲੀਗਲ ਨੇ ਸਾਰਾ ਰਿਕਾਰਡ ਉਹਨਾਂ ਕੋਲੇ ਹੋਊਗਾ ਤੇ ਆਈਆਟੀ ਉੱਪਰ ਨਾਲ ਸੀ ਇਹ ਮਿਲ ਕੇ ਇਹ ਕਰ ਰਹੇ ਆ ਫੈਸਲਾ ਹੋਇਆ ਲੈਂਡ ਪੂਲਿੰਗ ਹੈ ਸਕੀਮ ਐਕੁਇਜੀਸ਼ਨ ਲੈਂਡ ਪੂਲ ਬਕਬਕ ਸ਼ੈਰਾਂਜ ਕਰਾਂਗੇ ਜਿਹਦੇ ਵਿੱਚ ਜਿਹੜਾ ਮਾਲਕ ਹੈ ਇਸ ਵਕਤ ਆਜੇ ਮਾਲਕ ਹੈ ਜਿਹੜਾ ਉਹਨੂੰ ਕਮਰਸ਼ੀਅਲ ਤੇ ਰੈਜੀਡੈਂਸ਼ੀਅਲ ਪਲਾਟ ਵੀ ਮਿਲਣਗੇ ਜੋ ਲੈਣਾ ਚਾਹੁੰਦਾ ਅਦਰਵਾਈਜ਼ ਜਿੰਨੀ ਵੀ ਹੋਰ ਲੈਂਡ ਪੁਲਿੰਗ ਹੋਊਗੀ ਉਹ ਗਵਰਨਮੈਂਟ ਚੜੀ ਆ ਆਪਣੇ ਸਾਹਮਣੇ ਕਰ ਲੋ ਬਾਕੀ ਇੱਕ ਹੋਰ ਵੱਡੀ ਸਕੀਮ ਆ او ਪੀ ਐਸ 올ਡ ਪੈਨਸ਼ਨ ਸਕੀਮ 14 ਤੋਂ ਪਹਿਲਾਂ ਜਿਨ੍ਹਾਂ ਨੇ ਜਿਨ੍ਹਾਂ ਦੇ ਲੈਟਰ ਜਾਰੀ ਹੋ ਗਏ چاہے ਜੋਇਨ ਨਾ ਕੀਤਾ ਹੋਵੇ ਜਿਨ੍ਹਾਂ ਦੀ ਜੋਇਨਿੰਗ ਲੈਟਰ 2014 ਤੋਂ ਪਹਿਲਾਂ ਹੋ ਗਏ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਲਗਭਗ 2500 ਦਿਨ ਨੇੜੇ ਦੇ ਮਲਾਜ਼ਮ ਹੈ ਜਿਹੜੇ ਜਵਾਨੀ ਨਹੀਂ ਹੋਈ ਜਾਂ ਕੋਈ ਕਾਰਨ ਰਹਿ ਗਿਆ ਪਰ 14 ਤੋਂ ਪਹਿਲਾਂ ਲੈਟਰ ਜਾਰੀ ਹੋ ਗਏ ਉਹਨਾਂ ਨੂੰ ਸਾਰੇ 올ਡ ਪੈਨਸ਼ਨ ਸਕੀਮ ਦੇ ਵਿੱਚ ਲੈ ਕੇ ਆ ਰਹੇ ਹਾਂ ਬਾਕੀ ਸਟੇਟ ਸੇਮੇ ਕੀਤਾ ਅਸੀਂ ਇਹ ਕਰ ਰਹੇ ਇੱਕ ਹੋਰ ਬਹੁਤ ਵੱਡਾ ਫੈਸਲਾ ਹੋਇਆ ਜੀ ਕਿ ਜਿਹੜੇ ਬਾਰਡਰ ਤੇ ਨਾਲ ਲੱਗਦੇ ਏਰੀਏ ਦੇ ਮਿਨਿਸਟਰ ਜਿਵੇਂ ਪਠਾਨਕੋਟ ਤੋਂ ਕੁਟਾਰੂ ਚੱਕ ਜੀ ਨੇ ਕੁਲਦੀਪ ਤਾਲੀਵਰ ਸਾਹਿਬ ਲਾਲਜੀਤ ਪੋਲਰ ਜਿਨੇ ਵੀ ਸਾਡੇ ਬਾਰਡਰ ਏਰੀਏ ਦੇ ਮਿਨਿਸਟਰ ਨੇ ਉਹ ਪਰਮਾਨੈਂਟਲੀ ਤੇ ਨਾਲ ਉਹਨਾਂ ਦੇ ਨਾਲ ਇੱਕ ਇੱਕ ਮਿਨਿਸਟਰ ਹੋਰ ਵੀ ਇਸ ਗੱਲ ਵਾਸਤੇ ਇਹ ਮੇਕ ਸ਼ੋਰ ਕਰਨ ਵਾਸਤੇ ਕਿ ਕੋਈ ਸਟੋਰੇਜ ਜਬ ਬਲੈਕ ਮਾਰਕਟਿੰਗ ਨਾ ਸ਼ੁਰੂ ਹੋ ਜਾਏ ਕਿ ਮੈਂ ਤੁਹਾਡੇ ਜ਼ਰੀਏ ਕਹਿਣਾ ਵੀ ਚਾਹਨਾ ਆਂ ਪੰਜਾਬ ਦੇ ਲੋਕਾਂ ਨੂੰ ਕੋਈ ਤੇਲ ਦੀ ਘਾਟ ਨਹੀਂ ਪੰਜਾਬ 'ਚ ਕੋਈ ਡੀਜ਼ਲ ਪੈਟਰੋਲ ਤੇ ਪੰਪਾਂ ਤੇ ਲੈਣ ਲਾਉਣ ਦੀ ਲੋੜ ਨਹੀਂ ਕੋਈ ਐਲਪੀਜੀ ਦੇ ਗੈਸ ਪੰਜ-ਪੰਜ ਸੈਂਡਰ ਦਾ ਤਾਂ ਸੈਂਡਰ ਘਰਾਉਣ ਦੀ ਲੋੜ ਨਹੀਂ ਸਭ ਕੁਝ ਹੈਗਾ ਕੋਈ ਜੇ ਤੁਹਾਨੂੰ ਵੀ ਲੱਗਦਾ ਹੈ ਤਾਂ ਅਪ ਡਿਸਟ੍ਰਿਕਟ ਕਮਿਸ਼ਨਰ ਨਾਲ ਜਾਂ ਨੇੜੇ ਦਾ ਕੋਈ ਵੀ ਸਰਕਾਰੀ ਆਫਿਸ ਹੈ ਉਹਦੇ ਦੱਸੋ ਕਿ ਕੋਈ ਬੰਦਾ ਬਲੈਕ ਮਾਰਕੀਟਿੰਗ ਕਰ ਰਿਹਾ ਤੁਹਾਨੂੰ ਘੱਟ ਚੀਜ਼ ਦੇ ਰਿਹਾ ਜਾਂ ਮਹਿੰਗੀ ਦੇ ਰਿਹਾ 6 ਡਿਸਟ੍ਰਿਕਟ ਸਾਡੇ ਜਿਹੜੇ ਬਾਰਡਰ ਦੇ ਨੇ ਉਹਨਾਂ 'ਚ ਖਾਸ ਤੌਰ ਤੇ ਦੋ ਦੋ ਮੰਤਰੀ ਜਿਹੜੇ ਨੇ ਉਹ ਉੱਥੇ ਮੌਜੂਦ ਰਹਿਣਗੇ ਤੇ ਹਰ ਰੋਜ਼ ਉਹ ਸਟੋਰਾਂ ਤੇ ਵੀ ਜਾਣਗੇ ਕਰਿਆਨੇ ਦੀ ਦੁਕਾਨਾਂ ਤੇ ਵੀ ਜਾਣਗੇ ਕੋਈ ਕਾਮ ਕੋਈ ਕਮੀ ਪੀਸੀ ਜਾਂ ਕੋਈ ਟਰੱਕ ਨਹੀਂ ਆ ਰਿਹਾ ਜਾਂ ਕੋਈ ਸਮਾਨ ਨਹੀਂ ਆ ਰਿਹਾ ਸੀ ਮੇਕ ਸ਼ੁਰ ਕਰਾਂ ਕੋਈ ਬਲੈਕ ਮਾਰਕੀਟਿੰਗ ਜਾਂ ਸਟੋਰੇਜ ਦੀ ਲੋਡ ਨਹੀਂ ਹੈ ਪੈ ਗਈ ਤੇ ਪੈਨਿਕ ਹੋਣ ਦੀ ਜ਼ਿਆਦਾ ਅਬ ਵਾਹ ਚੌਂਦੀ ਲੋੜ ਨਹੀਂ ਇੱਕ ਫੋਰੈਸਟ ਆਫਿਸ ਦੇ ਵਿੱਚ ਲਗਭਗ 900 ਦੇ ਖਰੀਦ ਜਿਦੇ ਚੋਂ 72 ਉਹ ਨਹੀਂ ਜਿਨ੍ਹਾਂ ਨੇ ਮਤਲਬ ਅਪਲਾਈ ਨਹੀਂ ਕਰ ਸਕੇ ਟਾਈਮ ਤੇ ਪਰ ਉਹ ਡਿਜ਼ਰਵ ਕਰਦੇ ਕੁਆਲਿਫਿਕੇਸ਼ਨ ਵੀ ਏਜ ਵੀ 72 ਉਹਨਾਂ ਨੂੰ ਵੀ ਲੈ ਰਹੇ ਆ 306 ਉਹ ਨੇ ਜਿਹੜੇ ਕੁਆਲਿਫੀਕੇਸ਼ਨ ਤੇ ਏਜ ਨਿਸ਼ਾਤ ਪੂਰੀ ਕਰਦੇ ਆ ਪਰ ਉਹਨਾਂ ਨੇ ਅਪਲਾਈ ਹੋਈ ਨਹੀਂ ਕੀਤਾ ਰਹਿ ਗਏ ਕਿਸੇ ਨਾ ਕਿਸੇ ਕਰ ਉਹਨਾਂ ਨੂੰ ਵੀ ਵਾਪਸ ਲੈ ਰਹੇ ਤੇ 352 ਉਹ ਨੇ ਜਿਹੜੇ ਜਿਨ੍ਹਾਂ ਵਾਸਤੇ ਅਸੀਂ ਸਾਨੂੰ ਕੁਆਲਿਫੀਕੇਸ਼ਨ ਘਟਾਉਣੀ ਪਊਗੀ ਏਜ ਦੀ ਰੈਲੈਕਸੇਸ਼ਨ ਦੇਣੀ ਪਊਗੀ ਏਜ ਦੀ ਰੈਲੈਕਸੇਸ਼ਨ ਦੇਣੀ ਫੋਰੈਸਟ ਆਫਿਸ ਨੇ ਮੋਸਟਲੀ ਬੇਲਦਾਰ ਮੇਟ ਗੈਰੀਦਾਰੀ ਸੋ ਲਗਭਗ 900 ਦੇ ਕਰੀਬ ਅਸੀਂ ਫੋਰੈਸਟ ਆਫਿਸ ਦੇ ਵਿੱਚ ਹਾਈ ਕੋਰਟ ਵੱਲੋਂ ਵੀ ਜਿਹੜਾ ਡਾਇਰੈਕਸ਼ਨਸ ਨੇ ਪ੍ਰਸ਼ਾਸਨ ਵੀ ਖੋਦੋਂ ਇਸੇ ਮੋੜ ਤੇ ਚੱਲਦੇ ਆ ਕਿ ਕਿਸੇ ਦੀ ਨੌਕਰੀ ਨਹੀਂ ਜਾਣੀ ਚਾਹੀਦੀ ਕੰਮ ਹੋ ਆ ਫੋਰੈਸਟ ਆਫਿਸ ਆ ਹੋਂ ਵੀ ਕਰਦੇ ਉਹਨੂੰ ਰੈਗੂਲਰ ਕਰ ਕਰਕੇ ਤੇ ਉਹਨਾਂ ਨੂੰ ਨੌਕਰੀ ਇੱਕ ਫਰਿਸ਼ਤੇ ਸਕੀਮ ਹੈ ਜਿਹਦੇ ਵਿੱਚ ਸੜਕ ਤੇ ਕੋਈ ਜ਼ਖਮੀ ਹੋ ਜੇ ਤਾਂ ਜੇ ਉਹਨੂੰ ਕੋਈ ਹਸਪਤਾਲ 'ਚ ਪਹੁੰਚਾਉਂਦਾ ਤਾਂ ਉਹਨੂੰ ਇੱਕ ਬਕਾਇਦਾ ਹਰਾਸ਼ੀ ਤੇ ਇਨਾਮ ਮਿਲਦਾ ਕਿਸੇ ਪ੍ਰਾਈਵੇਟ ਹਸਪੀਟਲ 'ਚ ਜਾਂ ਕਿਸੇ ਸਰਕਾਰੀ 'ਚ ਉਹ ਸਾਰੇ ਅਸੀਂ ਇੰਪੀਲੈਂਟ ਕੀਤੇ ਹੋਏ ਹੁਣ ਉਹ ਫਰਿਸ਼ਤੇ ਸਕੀਮ ਥੋੜਾ ਜਿਹਾ ਅਸੀਂ ਵੱਡੀ ਕਰ ਰਹੇ ਹਾਂ ਇਹਦੇ ਵਿੱਚ ਵਾਰ ਵਿਕਟਮ ਔਰ ਟੈਰਰਿਜ਼ਮ ਦੇ ਜ਼ਖਮੀ ਰੱਬ ਨਾ ਕਰੇ ਕੋਈ ਮਿਜ਼ਾਈਲ ਕੋਈ ਉਹਨਾਂ ਦਾ ਦੁਸ਼ਮਣ ਦੇਸ਼ ਦਾ ਕਿਸੇ ਪਿੰਡ ਤੇ ਆ ਕੇ ਕੋਈ ਸਿਵਿਲਿਅਨ ਤੇ ਅਟੈਕ ਹੁੰਦਾ ਜ਼ਖਮੀ ਹੁੰਦੇ ਨੇ ਉਹਨਾਂ ਦਾ ਸਾਰਿਆਂ ਦਾ ਇਲਾਜ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਹਸਪੀਟਲ ਚ ਉਹ ਅਸੀਂ ਖਰਚਾ ਅਸੀਂ ਚਲਾਂ ਤੇ ਉੱਥੇ ਉਹ ਫ੍ਰਿਸਟੇ ਸਕੀਨ ਨੂੰ ਟੈਰੇਜ਼ਮ ਜਿਵੇਂ ਆਮ ਤੌਰ ਤੇ ਤੁਹਾਡੇ ਕੈਮਰਾ ਰਾਹੀਂ ਅਸੀਂ ਦੇਖਦੇ ਆ ਕਿ ਕੋਈ ਆਇਆ ਸ਼ਰਾਰਤੀ ਉਹਦੇ ਕੋਲ ਇਹ ਦੇਸੀ ਕੱਟਾ ਜਾਂ ਕੋਈ ਪਿਸਟਲ ਸੀ ਉਹ ਦੁਕਾਨਦਾਰ ਤੋਂ ਪੈਸੇ ਮੰਗੇ ਜਾਂ ਨਹੀਂ ਹੋਏ ਗੋਲੀ ਮਾਰ ਕੇ ਚਖਮੀ ਹੋ ਗਿਆ ਸਾਰਿਆਂ ਦਾ ਹਾਲਾ ਜਿਹਾ ਉਹ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ ਤੇ 13 ਜ਼ਿਲ੍ਹਿਆਂ ਦੇ ਵਿੱਚ ਜੈਮਰ ਜਿਹੜੇ ਨੇ 5G ਲੇਟੈਸਟ ਜੈਮਰ ਜਿਹੜੇ ਨੇ ਉਹ ਲਾਏ ਜਾਣਗੇ ਜਿਸ ਚ ਗੋਇੰਦਵਾਲ ਸਾਹਿਬ ਪਟਿਆਲਾ ਤੇ ਬਠਿੰਡਾ ਮੇਨ ਨੇ ਅੰਮ੍ਰਿਤਸਰ ਸੰਗਰੂਰ ਫਰੀਦਕੋਟ ਮੋਕਸਰ ਸੋ 13 ਜ਼ਿਲਾਂ ਦੇ ਵਿੱਚੋਂ ਅਪਡੇਟਡ ਜੋ ਜੈਮਰ ਨੇ ਕਿਉਂਕਿ ਜ਼ਿਲਾਂ ਜਿਹੜੀਆਂ ਉਹ ਰੈ residențial ਏਰੀਆ ਚ ਵੀ ਆ ਗਈਆਂ ਪਈ ਉਹ ਜਿਹੇ ਜੈਮਰ ਲਾਉਣੇ ਨਾ ਆਲੇ ਦੁਆਲੇ ਦੇ ਘਰਾਂ ਦੇ ਜੋ ਮੋਟ ਵੀ ਚੱਲਨੇ ਬੰਦ ਹੋ ਜਾਂਦੇ ਹੁਣ ਜਿਹੜੇ ਜੈਮਰ ਆਏ ਨੇ ਉਹ ਸਪੈਸੀਫਿਕਲੀ ਤੁਸੀਂ ਏਰੀਆ ਡਰਾ ਕਰ ਸਕਦੇ ਹੋ ਕਿ ਐਨ ਐਨ ਏਰੀਆ ਨੂੰ ਜੈਮ ਕਰ ਸੋ ਲੇਟੈਸਟ ਅਸੀਂ ਦੁੱਲਾ ਰਹੇ ਸੋ ਇਹ ਮੇਨ ਜੋ ਇੱਕ ਤਾਂ ਡਰੋਨ ਐਂਟੀ ਡਰੋਨ ਸਿਸਟਮ ਪੰਜਾਬ ਸਰਕਾਰ ਜਿਹੜੀ ਆ ਉਹ ਖਰੀਦੂਗੀ ਤੇ ਪੂਰੀ ਸਰਹੱਦ ਨੂੰ ਅਸੀਂ ਡਰੋਨ ਨਾਲ ਲੈਸ ਕਰਦਾਂਗੇ ਦੂਸਰਾ ਫਰਿਸ਼ਤੇ ਸਕੀਮ ਨੂੰ ਅਸੀਂ ਕੱਲੇ ਸੜਕ ਤੱਕ ਨਹੀਂ ਵਾਰ ਇੰਜਰਡ ਆਰ ਜਿਹੜੇ ਟੈਰਰਿਜ਼ਮ ਇੰਜਰਡ ਉਹਨਾਂ ਨੂੰ ਵੀ ਅਸੀਂ ਕੰਪਨਸੇਟ ਕਰਾਂਗੇ ਤੇ ਬਾਕੀ ਸਾਰੇ ਫੈਸਲੇ ਇਹ ਤਾਂ ਨੈਸ਼ਨਲ ਲੈਵਲ ਦੇ ਹੋਗੇ ਬਾਕੀ ਸਾਰੇ ਫੈਸਲੇ ਪੰਜਾਬ ਨਾਲ ਸੰਬੰਧਿਤ ਨੇ ਤੁਹਾਨੂੰ ਸਾਰਾ ਉਹਦਾ ਡਿਟੇਲ ਜਿਹੜੀ ਹੈ ਉਹ ਮਿਲ ਜੂਗੀ। ਬਾਕੀ ਮੈਂ ਓਵਰਆਲ ਤੁਹਾਡਾ ਜਿਹੜਾ ਸਵਾਲ ਹੋਊਗਾ ਮੈਨੂੰ ਲੱਗਦਾ ਇਹ ਹੋਊਗਾ। ਬਿਲਕੁਲ ਬਾਰਡਰ ਏਰੀਆ ਇੰਟੈਕ ਚਾਂਸੀ ਡੀਸੀ ਨਾਲ ਤਹਿਸੀਲਦਾਰਾਂ ਨਾਲ ਬਲਕਿ ਜਿਹੜੀਆਂ ਪੋਸਟਾਂ ਖਾਲੀ ਸੀ ਉੱਥੇ ਵੀ ਅਸੀਂ ਤਹਿਸੀਲਦਾਰ ਕਾਨੂੰਗੋ ਸਭ ਤਹਿਸੀਲਦਾਰ ਸਾਰੇ ਲਗਾ ਦਿੱਤੇ। ਕੋਈ ਪੋਸਟ ਖਾਲੀ ਨਹੀਂ ਬਾਰਡਰ ਏਰੀਆ 'ਚ ਰਹਿਣੀ ਸੀ ਕਿਉਂਕਿ ਆਰਮੀ ਨੂੰ ਸਹਿਯੋਗ ਕਰਨਾ ਪੈਣਾ। ਸੋ ਆਰਮੀ ਜੋ ਵੀ ਕਹੂਗੀ ਜਿਨੇ ਵੀ ਕਹੂਗੀ ਕਰ ਲਾਂਗੇ ਪਰ ਸੋਫਾ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਕੋਈ ਆਵਾਜ਼ ਆਉਣ ਦੀ ਲੋੜ ਨਹੀਂ ਸਭ ਕੁਝ ਠੀਕ ਠਾਕ ਚੱਲ ਰਿਹਾ ਹਾਂ ਕੁਝ ਸ਼ੈਲਜ਼ ਮਿਲੇ ਨੇ ਖੇਤਾਂ ਚੋਂ ਟੁਕੜੇ ਹੋ ਸਕਦੇ ਨੇ ਉਹ ਪਰ ਕੋਈ ਨਹੀਂ ਪੰਜਾਬ ਜੰਮਿਆਂ ਨੂੰ ਨਿਤ ਮਹਿਮਾ ਵਾਹ ਪੰਜਾਬ ਖੜਾ ਦੇਸ਼ ਵਾਸਤੇ ਸਭ ਤੋਂ ਪਹਿਲਾਂ ਸਾਡਾ ਸੀਨਾ ਹੀ ਤੰਗਦਾ ਜਦੋਂ ਦੁਸ਼ਮਣ ਵੱਲੋਂ ਗੋਲੀ ਆਉਂਦੀ ਹੈ ਅਸੀਂ ਖੜਾਂਗੇ ਪੰਜਾਬ ਆਪਣੇ ਦੇਸ਼ ਦੀ ਪੰਜਾਬ ਆਪਣੇ ਤਿਰੰਗੇ ਦੀ ਔਰ ਪੰਜਾਬ ਆਪਣੇ ਪਾਣੀਆਂ ਦੀ ਰਾਖੀ ਕਰੂਗਾ ਵਾਧਾ